ਵੀ ਸ਼ਾਇਦ ਐਤਕੀ ਦੀ ਵਾਰੀ ਜਿਹੜਾ ਕਰਜ਼ੇ ਦੀ ਪੰਡ ਹੌਲੀ ਹੋ ਜੂ ਤੇ ਮੈਂ ਆਪਣੇ ਆ ਜਿਹੜੇ ਸਾਰਥ ਆ ਇਹ ਕਰ ਲੈਣੇ ਜਾਂ ਮੈਂ ਮਕਾਨ ਦੀ ਛੱਤ ਬਦਲ ਲੈਣੀ। ਉਹ ਐਤਕੀ ਦੀ ਵਾਰੀ ਫੇਰ ਕੁਦਰਤ ਜਿਹੜੀ ਕਰੋਪ ਹੋਈ ਆ, ਉਹਦਾ ਜਿਹੜਾ ਬਣਦਾ ਮੁਆਵਜ਼ਾ ਉਹ ਕਾਸ਼ਤਕਾਰ ਕਿਸਾਨ ਨੂੰ ਜਿਹਨੇ ਜ਼ਮੀਨ ਬੀਜੀ ਆ ਉਹ ਫੌਰੀ ਉਹਦੇ ਨਾਲ ਗਰਦੌਰੀ ਕਰਕੇ ਉਹਨੂੰ ਮੁਆਵਜ਼ਾ ਦਿੱਤਾ ਜਾਏ, ਇਹੋ ਜਿਹੀ ਕੋਈ ਬਣਾ ਨਹੀਂ ਸਕੇ।
ਕਰਦੀਆਂ ਸਰਕਾਰਾਂ ਜਿੰਨੀਆਂ ਵੀ ਆਈਆਂ, ਹਰ ਕੋਈ ਕਿਸਾਨ ਨੂੰ ਮਾਰੂ ਹੀ ਆਈਆਂ। ਹਰ ਕੋਈ ਇਹ ਚਾਹਿਆ ਵੀ ਜਿੰਨੇ ਵੀ ਕੀਤਾ ਵੀ ਸਰਕਾਰਾਂ ਨੂੰ ਨਾ ਲਾਹੇਵੰਦ ਭਾਅ ਦੇ ਕੇ ਕਿਸਾਨ ਤਾਂ ਅੱਗੇ ਹੀ ਇਹਨਾਂ ਨੇ ਬੜਾ ਘਾਟੇ ਥੱਲੇ ਲੈ ਗਏ ਕਿਸਾਨ ਨੂੰ।
ਪੰਜਾਬ 'ਚ ਹੋਈ ਬੇਮੌਸਮੀ ਬਰਸਾਤ ਦੇ ਕਰਕੇ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਇਸ ਵੇਲੇ ਅਸੀਂ ਅੰਮ੍ਰਿਤਸਰ ਹਲਕਾ ਅਜਨਾਲਾ ਦੇ ਪਿੰਡ ਧੰਗਾਈ ਵਿਖੇ ਮੌਜੂਦ ਹਾਂ। ਭਾਰਤ ਪਾਕਿਸਤਾਨ ਸਰਹੱਦ ਦੇ ਬਿਲਕੁਲ ਨਾਲ ਪੈਂਦੇ ਪਿੰਡ, ਜਿੱਥੋਂ ਦੇ ਕਿਸਾਨ ਬੇਹੱਦ ਪਰੇਸ਼ਾਨ ਨੇ। ਸਰਕਾਰਾਂ ਤੋਂ ਆਸ ਹੈ ਕਿ ਕਿਤੇ ਨਾ ਕਿਤੇ ਇਹਨਾਂ ਦੀ ਸੁਣੀ ਜਾਵੇ ਤੇ ਫਸਲਾਂ ਦਾ ਮੁਆਵਜ਼ਾ ਮਿਲ ਸਕੇ। ਸੋ ਤਸਵੀਰਾਂ ਨੇ ਉਸ ਖੇਤ ਦੀਆਂ ਜਿੱਥੇ ਕਿਸਾਨ ਬੈਠ ਕੇ ਆਪਣੀ ਪੁੱਤਾਂ ਵਾਂਗ ਪਾਲੀ ਫਸਲ, ਜਿਸ ਦੀ ਉਹ ਦਿਨ ਰਾਤ ਰਾਖੀ ਕਰਦਾ ਹੈ। ਸੋ ਗੜੇਮਾਰੀ ਕਰਕੇ ਜੋ ਨੁਕਸਾਨ ਵੱਖ-ਵੱਖ ਥਾਵਾਂ ਤੇ ਹੋਇਆ, ਸੋ ਇਹ ਤਸਵੀਰ ਹੈ ਜਿੱਥੇ
ਉਸ ਹਿਸਾਬ ਦੇ ਨਾਲ ਸੌ ਪਰਸੈਂਟ ਜਿਹੜਾ ਨੁਕਸਾਨ ਹੋਇਆ ਕਿਸਾਨਾਂ ਦੀਆਂ ਆਸਾਂ ਤੇ ਫੇਰ ਪਾਣੀ ਜਿਹੜਾ ਇੱਕਰੀ ਉਹ ਫਿਰਿਆ, ਜਿਹੜੀਆਂ ਆਸਾਂ ਉਮੀਦਾਂ ਲਾਉਂਦਾ ਵੀ ਸ਼ਾਇਦ ਐਤਕੀ ਦੀ ਵਾਰੀ ਜਿਹੜਾ ਕਰਜ਼ੇ ਦੀ ਪੰਡ ਹੌਲੀ ਹੋ ਜੂ ਤੇ ਮੈਂ ਆਪਣੇ ਆ ਜਿਹੜੇ ਸਾਰਥ ਆ ਇਹ ਕਰ ਲੈਣੇ ਜਾਂ ਮੈਂ ਮਕਾਨ ਦੀ ਛੱਤ ਬਦਲ ਲੈਣੀ। ਉਹ ਐਤਕੀ ਦੀ ਵਾਰੀ ਫੇਰ ਕੁਦਰਤ ਜਿਹੜੀ ਕਰੋਪ ਹੋਈ ਆ, ਉਹਨੇ ਜਿਹੜੀ ਮਾਰ ਮਾਰੀ ਆ, ਇਹ ਤੇ ਸਰਕਾਰ ਹੀ ਆ ਜੇ ਕਿਸਾਨਾਂ ਦਾ ਪੱਲਾ ਫੜੇ, ਪਰ ਅੱਜ ਤੱਕ ਹੋਇਆ ਨਹੀਂ ਵੀ ਜੇ ਸੌ ਪਰਸੈਂਟ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਕਿਸੇ ਵੀ ਸਰਕਾਰ ਨੇ ਭਰਪਾਈ ਕੀਤੀ ਹੋਵੇ। ਪਿਛਲੇ ਜਿਹੜੇ ਹੋਏ ਖਰਾਬੇ ਨੇ ਉਹ ਅਜੇ ਲੋਕ ਸੜਕਾਂ ਤੇ ਰੁਲਦੇ ਫਿਰਦੇ ਨੇ ਲੈਣ ਨੂੰ, ਤੇ ਇਹ ਕਰਕੇ ਜਿਹੜਾ ਨੁਕਸਾਨ ਆ ਇਹ ਨਾ ਪੂਰਾ ਹੋਣ ਵਾਲਾ ਘਾਟਾ ਆ ਕਿਸਾਨਾਂ ਲਈ।
ਸੋ ਜਿਵੇਂ ਬੇਮੌਸਮੀ ਬਰਸਾਤ ਕਰਕੇ ਜਿਵੇਂ ਪਿੱਛੇ ਵੀ ਹੜ੍ਹ ਰਹੇ, ਹੜ੍ਹਾਂ ਦਾ ਜਿਹੜਾ ਮੁਆਵਜ਼ਾ ਸੀਗਾ ਉਹ ਹੁਣ ਤੱਕ ਮਿਲ ਚੁੱਕਿਆ ਕਿ ਅਜੇ ਉਹਦਾ ਵੀ ਉਹ ਵੀ ਪੂਰਾ ਨਹੀਂ ਹੋਇਆ ਜੀ?
ਸਾਡਾ ਅਜਨਾਲਾ ਤੇ ਮਜੀਠਾ ਏਰੀਆ ਦੋ ਹਜ਼ਾਰ ਇੱਕੀ ਦੇ ਵਿੱਚ ਪੱਕੇ ਝੋਨੇ ਤੇ ਗੜੇਮਾਰੀ ਹੋਈ, ਸੌ ਪਰਸੈਂਟ ਜਿਹੜਾ ਉਹ ਨੁਕਸਾਨ ਹੋ ਗਿਆ। ਉਹਦੇ ਵਿੱਚ ਬੱਤੀ ਪਿੰਡ ਨੇ ਜਿਹੜੇ ਅਜਨਾਲੇ ਦੇ ਹਲਕੇ ਦੇ ਨੇ। ਦੋ ਹਜ਼ਾਰ ਇੱਕੀ ਦੀ ਗੜੇਮਾਰੀ ਹੋਈ, ਅਜੇ ਉਹ ਜਿਹੜੇ ਨੇ ਲਿਸਟਾਂ ਤੁਰੀਆਂ ਫਿਰਦੀਆਂ, ਅਜੇ ਤੱਕ ਉਹ ਨਹੀਂ ਮਿਲਿਆ। ਇਸ ਕਰਕੇ ਜਿਹੜਾ ਇਹਨਾਂ ਇਹਨਾਂ ਸਮਾਂ ਚਾਹੀਦਾ ਤੇ ਵੀ ਜਦੋਂ ਫਸਲ ਬੀਜੀ ਮਾਰੀ ਗਈ, ਜਦੋਂ ਉਹਦੀਆਂ ਆਸਾਂ ਤੇ ਪਾਣੀ ਜਿਹੜਾ ਫਿਰ ਗਿਆ, ਉਹ ਫੌਰੀ ਰਾਹਤ ਜਿਹੜੀ ਸਰਕਾਰ ਵੱਲੋਂ ਉਹ ਕਿਸਾਨ ਨੂੰ ਦੇਣੀ ਚਾਹੀਦੀ। ਪਰ ਇਹ ਤੇ ਇਹਨਾਂ ਲੰਮਾ ਲੈ ਜਾਂਦੇ ਵੀ ਲੋਕਾਂ ਨੂੰ ਉਹ ਝਾਕ ਵੀ ਮੁੱਕ ਜਾਂਦੀ ਵੀ ਇਹਦਾ ਕੁਝ ਮਿਲੂ ਕਿ ਨਹੀਂ।
ਸੋ ਕੀ ਪਾਲਿਸੀ ਚਾਹੀਦੀ ਹੈ ਕਿ ਸਰਕਾਰ ਨੂੰ ਜਿਵੇਂ ਕੁਦਰਤੀ ਕਰੋਪੀ ਕਰਕੇ ਜਿਹੜੀ ਕਿਸਾਨ ਆਪਣੀ ਫਸਲ ਦਾ ਜਿਹੜਾ ਭਰਪਾਈ ਨਹੀਂ ਕਰ ਸਕਦਾ ਜਾਂ ਆਪਣੇ ਵੱਲੋਂ ਜੋ ਸਾਂਭ ਸੰਭਾਲ ਹੈ ਉਹ ਪੂਰੀ ਕਰਦਾ, ਪਰ ਕੁਦਰਤ ਦਾ ਜਿਹੜਾ ਐਸਾ ਕਹਿਰ ਹੈ ਉਸ ਨਾਲ ਸਾਰੀ ਫਸਲ ਖਰਾਬ ਹੋ ਜਾਂਦੀ ਹੈ। ਪਰ ਸਰਕਾਰਾਂ ਜਿਹੜੀ ਹੈ ਟਸ ਤੋਂ ਮਸ ਨਹੀਂ ਹੁੰਦੀਆਂ, ਨਾ ਝਾਤ ਮਾਰਦੀਆਂ। ਗਰਦੌਰੀ ਹੁਣ ਤੱਕ ਕਹੀ ਜਾਂਦੀ ਹੈ ਕਿ ਗਰਦੌਰੀ ਹੋਏਗੀ, ਪਰ ਹੁੰਦੀ ਹੈ ਕਾਗਜ਼ਾਂ ਦੇ ਵਿੱਚ, ਕੋਈ ਜ਼ਮੀਨੀ ਪੱਧਰ ਤੇ ਗਰਦੌਰੀ ਹੋਈ ਹੁਣ ਤੱਕ ਜਾਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਹੋਵੇ? ਕਿਉਂਕਿ ਸਰਕਾਰ ਨੇ ਜਦੋਂ ਨਵੀਂ ਵਾਰ ਸਰਕਾਰ ਬਣੀ ਹੈ ਬਾਈ ਦੇ ਵਿੱਚ, ਉਦੋਂ ਕਿਹਾ ਸੀਗਾ ਕਿ ਗਰਦੌਰੀਆਂ ਬਾਅਦ ਚ ਪਹਿਲਾਂ ਮੁਆਵਜ਼ਾ ਆਊਗਾ। ਸੋ ਉਹ ਹਕੀਕਤ ਮਿਲਦੀ ਹੈ ਜੀ?
ਨਹੀਂ, ਅਜੇ ਤੁਸੀਂ ਵੇਖੋ ਪਿਛਲੀ ਕਣਕ ਤੇ ਗੜੇਮਾਰੀ ਹੋਈ, ਉਹਦਾ ਮੁਆਵਜ਼ਾ ਨਹੀਂ ਮਿਲਿਆ। ਉਦੋਂ ਮਗਰੋਂ ਝੋਨੇ ਤੇ ਹੜ੍ਹ ਆ ਗਏ, ਉਹਦਾ ਨਹੀਂ ਮਿਲਿਆ। ਇਹ ਕਰਕੇ ਇਹੋ ਜਿਹੀ ਕੋਈ ਸਰਕਾਰ ਅਜੇ ਤੱਕ ਪਾਲਿਸੀ ਬਣਾ ਹੀ ਨਹੀਂ ਸਕੀ ਵੀ ਜੇ ਕਿਸਾਨ ਦੀ ਸੌ ਪਰਸੈਂਟ ਫਸਲ ਮਾਰੀ ਜਾਂਦੀ ਆ, ਉਹਦੀ ਐਵਰੇਜ ਦੇ ਮੁਤਾਬਕ ਜਦੋਂ ਉਹਨੇ ਖਰਚੇ ਸਾਰੇ ਕਰਤੇ, ਉਹਦਾ ਜਿਹੜਾ ਬਣਦਾ ਮੁਆਵਜ਼ਾ ਉਹ ਕਾਸ਼ਤਕਾਰ ਕਿਸਾਨ ਨੂੰ ਜਿਹਨੇ ਜ਼ਮੀਨ ਬੀਜੀ ਆ, ਉਹ ਫੌਰੀ ਉਹਦੇ ਨਾਲ ਗਰਦੌਰੀ ਕਰਕੇ ਉਹਨੂੰ ਮੁਆਵਜ਼ਾ ਦਿੱਤਾ ਜਾਏ। ਇਹੋ ਜਿਹੀ ਕੋਈ ਬਣਾ ਨਹੀਂ ਸਕੇ। ਇਹਦੇ ਉਲਟ ਹੋਰ ਵੀ ਆ ਵੀ ਜੇ ਤੁਸੀਂ ਵੀਹ ਕਿੱਲਿਆਂ ਦੇ ਵਿੱਚ ਖੇਤੀ ਕਰਦੇ ਜੇ, ਬਾਰਾਂ ਹਜ਼ਾਰ ਰੁਪਈਆ ਕਿੱਲੇ ਦਾ ਸਰਕਾਰ ਦਿੰਦੀ ਆ, ਵੀ ਉਹ ਪੰਜ ਕਿੱਲੇ ਤੋਂ ਵੱਧ ਜਾਣੇ ਦੇਣਾ ਹੀ ਨਹੀਂ, ਵੀ ਸੱਠ ਹਜ਼ਾਰ ਰੁਪਈਏ ਤੋਂ ਵੱਧ ਜਿਹੜਾ ਦੇਣਾ ਹੀ ਨਹੀਂ, ਉਹਦੇ 'ਚ ਲਾਗਤ ਖਰਚਾ ਜਿਹੜਾ ਉਹ ਵੀ ਨਹੀਂ ਮੁੜਦਾ। ਇਹ ਕਰਕੇ ਉਹਦੀ ਭਰਪਾਈ ਕਰਨੀ ਤੇ ਦੂਰ ਦੀ ਗੱਲ ਆ, ਉਹਦਾ ਲਾਗਤ ਖਰਚਾ ਵੀ ਜਿਹੜਾ ਉਹ ਵੀ ਸਰਕਾਰਾਂ ਅਜੇ ਤੱਕ ਮੋੜਨ 'ਚ ਕਾਮਯਾਬ ਨਹੀਂ ਹੋਈਆਂ।
ਬਿਲਕੁਲ, ਜਿੱਥੇ ਇਸ ਵੇਲੇ ਫਸਲ ਦਾ ਜਿਹੜਾ ਹਾਲ ਹੈ ਉਹ ਕਿਸਾਨ ਆਪਣੇ ਖੇਤਾਂ 'ਚ ਵੇਖਣ ਵਾਸਤੇ ਪਹੁੰਚੀ ਆ। ਇਹ ਤਸਵੀਰਾਂ ਤਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਉਂਕਿ ਕਈ ਵਾਰ ਇਦਾਂ ਲੱਗਦਾ ਹੈ ਕਿ ਕਿਸਾਨ ਜੋ ਧਰਨਿਆਂ ਤੇ ਬੈਠੇ ਆ ਜਾਂ ਬਾਰਡਰਾਂ ਤੇ ਬੈਠੇ ਆ, ਉਹ ਇਸ ਕਰਕੇ ਬੈਠੇ ਕਿਉਂਕਿ ਫਸਲਾਂ ਬੀਜੀਆਂ ਨੇ, ਪਿੱਛੋਂ ਘਰ ਦੇ ਪਾਣੀ ਲਾ ਦਿੰਦੇ ਆ। ਸੋ ਕਈ ਜਿਹੜੇ ਵਹਿਮ ਪਾ ਲੈਂਦੇ ਨੇ ਕਿ ਕਿਸਾਨ ਇੱਕ ਵਾਰੀ ਫਸਲ ਬੀਜ ਕੇ ਫਿਰ ਵਿਹਲੇ ਹੋ ਜਾਂਦੇ ਆ। ਜਦੋਂ ਲੋਕ ਇਹੋ ਜਿਹੇ ਇਲਜ਼ਾਮ ਲਾਉਂਦੇ ਆ, ਇੱਕ ਪਾਸੇ ਬਾਰਡਰਾਂ ਤੇ ਜਿਹੜਾ ਸੰਘਰਸ਼ ਚੱਲ ਰਿਹਾ, ਦੂਜੇ ਪਾਸੇ ਹੁਣ ਫਸਲ ਜਿਹੜੀ ਵਿਛੀ ਪਈ ਆ, ਮਾਯੂਸੀ ਚਿਹਰਿਆਂ ਤੇ ਆ, ਹੱਥ ਮਾਰ ਮਾਰ ਦੇਖਿਆ ਜਾ ਰਿਹਾ ਕਿ ਇਹ ਖੜੀ ਹੋਊਗੀ ਕਿ ਨਹੀਂ ਹੋਊਗੀ। ਕਿੰਨਾ ਨੁਕਸਾਨ ਹੋ ਚੁੱਕਿਆ?
ਜਿਹੜਾ ਮੁਰਗੀਆਂ ਦਾ ਵਾ ਮਤਲਬ ਮੁਆਵਜ਼ਾ ਵਾ, ਉਹ ਵੀ ਲੋਕਾਂ ਤੱਕ ਪਹੁੰਚਦਾ ਕਰੂੰਗਾ। ਅੱਜ ਤੱਕ ਸਰਕਾਰ ਅੱਜ ਤੱਕ ਜਿਹੜੀ ਸਰਕਾਰ ਆ ਉਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਸਕੀ। ਅਸਲ ਦੇ ਵਿੱਚ ਚਾਹੀਦਾ ਤੇ ਕੀ ਹੈ ਵੀ ਸਰਕਾਰ ਨੂੰ ਇਹਦੇ ਤੇ ਕੋਈ ਪਾਲਿਸੀ ਬਣਾਉਣੀ ਚਾਹੀਦੀ, ਜਿਵੇਂ ਕੋਈ ਬੀਮਾ ਪਾਲਿਸੀ ਹੋਵੇ, ਫਸਲੀ ਬੀਮਾ ਹੋਵੇ, ਜਿਹਦੇ ਤੇ ਕੁਝ ਪੈਸੇ ਜਿਹੜੇ ਆ ਉਹ ਕਿਸਾਨ ਦੇਵੇ, ਕੁਝ ਪੈਸੇ ਜਿਹੜੀ ਉਹ ਸਰਕਾਰ ਪਾ ਕੇ ਇਹਦਾ ਫਸਲੀ ਬੀਮਾ ਕੀਤਾ ਜਾਵੇ। ਫਸਲ ਦਾ ਬੀਮਾ ਕੋਈ ਹੋਵੇ, ਇੰਸ਼ੋਰੈਂਸ ਹੋਵੇ, ਜਿਹੜਾ ਕੋਈ ਇਦਾਂ ਦੀ ਕੁਦਰਤੀ ਕਰੋਪੀ ਆਉਂਦੀ ਹੈ ਉਹਦੇ ਵਿੱਚ ਜਿਹੜੀ ਕਿਸਾਨ ਨੂੰ ਕੁਛ ਨਾ ਕੁਛ ਰਿਲੀਫ ਮਿਲ ਸਕੇ। ਪਰ ਸਰਕਾਰ ਸਾਰਾ ਕੁਝ ਇਹਦੇ ਉਲਟ ਕਰਦੀ ਹੈ, ਕਿਉਂਕਿ ਸਰਕਾਰ ਨੂੰ ਐਡੀ ਜ਼ਿੰਮੇਵਾਰੀ ਦੀ ਪਰਵਾਹ ਨਹੀਂ। ਤੁਸੀਂ ਵੇਖੋ ਵੀ ਜੇ ਗੱਲ ਕਰੀਏ ਮੁਆਵਜ਼ੇ ਦੀ ਵੀ ਉਹ ਨਗੂਣਾ ਮੁਆਵਜ਼ਾ ਦਿੰਦੇ ਆ, ਪਰ ਉਦੋਂ ਬਾਅਦ ਤੇ ਫਸਲਾਂ ਤੇ ਅੱਜ ਕੱਲ੍ਹ ਖਰਚਾ ਆ ਜਾਂਦਾ। ਪਰ ਉਹ ਕੁੱਲ ਮਿਲਾ ਕੇ ਤੇ ਇਹ ਕਹਿ ਸਕਦੇ ਆ ਵੀ ਸਰਕਾਰ ਜਿਹੜੀ ਆ ਉਹ ਕਿਸਾਨ ਦੀਆਂ ਜਿਹੜੀਆਂ ਮਤਲਬ ਉਮੀਦਾਂ ਤੇ ਉਹ ਖਰਾ ਨਹੀਂ ਉਤਰਦੀ।
ਬਿਲਕੁਲ। ਸ- ਜਿਵੇਂ ਅੱਜ ਬਰਸਾਤ ਕਰਕੇ ਕਈ ਥਾਵਾਂ ਤੇ ਗੜੇਮਾਰੀ ਹੋਈ ਹੈ, ਫਸਲ ਪੂਰੀ ਵਿਸ ਚੁੱਕੀ ਹੈ, ਪਰ ਇਸ ਫਸਲ ਦੀ ਭਰਪਾਈ ਕੌਣ ਕਰੂਗਾ? ਸਰਕਾਰਾਂ ਵੱਲੀ ਤਾਂ ਕਿਸਾਨ ਦੇਖਦੇ ਨੇ ਕਿ ਕਦੋਂ ਸਰਕਾਰ ਝਾਤ ਮਾਰੇ ਤਾਂ ਇਹ ਸਾਰ ਲਈ ਜਾਵੇ। ਸੋ ਕਿਸਾਨਾਂ ਨੂੰ ਹਰ ਵਾਰ ਕਿਤੇ ਨਾ ਕਿਤੇ ਇਹ ਕੁਦਰਤੀ ਕਰੋਪੀ ਕਰਕੇ ਜਾਂ ਕਈ ਅ, ਕਾਲੇ ਕਾਨੂੰਨਾਂ ਕਰਕੇ ਦਬਣਾ ਪੈ ਜਾਂਦਾ ਹੈ। ਸੋ ਇਹ ਤੋਂ ਉੱਠਣ ਵਾਸਤੇ ਕੀ ਹੱਲ ਹੈ, ਕਿਵੇਂ ਇਸ ਤੋਂ ਉੱਠਿਆ ਜਾ ਸਕਦਾ?
ਇਹ ਜੀ ਇੱਥੋਂ ਉੱਠਿਆ ਤੇ ਇਸ ਤਰ੍ਹਾਂ ਹੁਣ ਵੀ ਜਿਸ ਤਰ੍ਹਾਂ ਸਰਕਾਰਾਂ ਇਹ ਵੇਖਿਆ ਵੀ ਲਗਾਤਾਰ ਰਾਜ ਕਰਦੀਆਂ ਸਰਕਾਰਾਂ ਜਿੰਨੀਆਂ ਵੀ ਆਈਆਂ, ਹਰ ਕੋਈ ਕਿਸਾਨ ਨੂੰ ਮਾਰੂ ਹੀ ਆਈਆਂ। ਹਰ ਕੋਈ ਇਹ ਚਾਹਿਆ ਵੀ ਜਿੰਨੇ ਵੀ ਕੀਤਾ ਵੀ ਸਰਕਾਰਾਂ ਨੂੰ ਨਾ ਲਾਹੇਵੰਦ ਭਾਅ ਦੇ ਕੇ ਕਿਸਾਨ ਤਾਂ ਅੱਗੇ ਹੀ ਇਹਨਾਂ ਨੇ ਬੜਾ ਘਾਟੇ ਥੱਲੇ ਲੈ ਗਏ ਕਿਸਾਨ ਨੂੰ, ਕਿਉਂਕਿ ਜਿੰਨਾ ਚਿਰ ਕਿਸਾਨ ਦੀ ਫਸਲ ਦਾ ਪੂਰਾ ਮੁੱਲ ਨਹੀਂ ਮਿਲਦਾ, ਉਨਾ ਚਿਰ ਕਿਸਾਨ ਆਪਣੇ ਕਰਜ਼ੇ ਦੇ ਜਾਲ ਚੋਂ ਨਿਕਲ ਨਹੀਂ ਸਕਦਾ। ਪਰ ਉਹਦੇ ਨਾਲ ਨਾਲ ਫਿਰ ਜਦੋਂ ਇਹੋ ਜਿਹੀਆਂ ਕੁਦਰਤੀ ਮਾਰਾਂ, ਕੁਦਰਤੀ ਆਫਤਾਂ ਸਾਡੀਆਂ ਫਸਲਾਂ 'ਤੇ ਪੈਂਦੀਆਂ ਅਤੇ ਸਾਡੀ ਜਿਹੜੀ ਫਸਲ ਹੋਰ ਬਰਬਾਦ ਹੁੰਦੀ ਅਤੇ ਸਾਡੀ ਕਿਸਾਨੀ ਦਾ ਜਿਹੜਾ ਉਦੋਂ ਲੱਕ ਟੁੱਟਦਾ ਵੀ ਜਿਹੜਾ ਅਸੀਂ ਇਸ ਗੱਲ 'ਤੇ ਕਰਦੇ ਹਾਂ ਵੀ ਸਾਡੀ ਫਸਲ ਆਊਗੀ, ਅਸੀਂ ਐਰਕਾਂ ਕਿਸੇ ਦਾ ਕਰਜ਼ਾ ਦੇਣਾ ਆ ਜਾਂ ਕੋਈ ਆਪਣੇ ਬੱਚਿਆਂ ਵਾਸਤੇ ਕੋਈ ਚੀਜ਼ ਲਵਾਂਗੇ ਜਾਂ ਕੋਈ ਵੀ, ਜਦੋਂ ਸਾਡੀਆਂ ਆਸਾਂ 'ਤੇ ਇਹ ਕੁਦਰਤੀ ਆਫਤ ਜਾਂ ਕੋਈ ਸਰਕਾਰਾਂ ਦੀ ਮਾਰ ਕਰਕੇ ਆਸਾਂ 'ਤੇ ਪਾਣੀ ਫਿਰ ਜਾਂਦਾ ਅਤੇ ਸਾਡਾ ਜਿਹੜਾ ਆ ਲੱਕ ਉਦੋਂ ਉਸ ਵਕਤ ਸਾਡੀ ਕਿਸਾਨੀ ਦਾ ਟੁੱਟਦਾ ਆ। ਪਰ ਇੱਥੋਂ ਇਹ ਸਾਨੂੰ ਇਸ ਤਰ੍ਹਾਂ ਲੱਗਦਾ ਆ ਵੀ ਜਿਸ ਤਰ੍ਹਾਂ ਸਰਕਾਰ ਸਾਨੂੰ ਮਾਰ ਰਹੀ, ਸਾਡੀਆਂ ਜ਼ਮੀਨਾਂ ਖੋਹ ਰਹੀ ਆ, ਰੱਬ ਵੀ ਅੱਜ ਵੇਖੀਏ ਤੇ ਅੱਜ ਵੀ ਇਹ ਵੀ ਜਾਪਦਾ ਸਰਕਾਰਾਂ ਦੇ ਨਾਲ ਰਲਿਆ ਵੀ ਤੋਂ ਤੋਂ ਸਾਡੀਆਂ ਜਿਹੜੀਆਂ ਇਹ ਜਿੱਥੇ ਸਾਨੂੰ ਸਰਕਾਰਾਂ ਮਾਰਦੀਆਂ ਤੇ ਉੱਥੇ ਸਾਨੂੰ ਇਹ ਰੱਬ ਵੀ ਜਿਹੜਾ ਹਰ ਵਾਰੀ ਮਾਰ ਕੇ ਤੇ ਸਾਡਾ ਜਿਹੜਾ ਇਹ ਲੱਕ ਤੋੜ ਰਿਹਾ ਆ। ਵੀ ਇਹ ਜਿਹੜੇ ਕਿਸਾਨ ਆ, ਜੇ ਸਰਕਾਰ ਕਹਿੰਦੀ ਇਹਨਾਂ ਦੇ ਜ਼ਮੀਨਾਂ ਖੋਹਣੀਆਂ ਕਿਸੇ ਨਾ ਕਿਸੇ ਤਰ੍ਹਾਂ ਜਿੱਦਾਂ ਵੀ ਖੋਹੀਆਂ ਜਾਂਦੀਆਂ ਖੋਹੀਏ, ਤੇ ਨਾਲ ਅਸੀਂ ਆ ਵੇਖਦੇ ਹਾਂ ਵੀ ਫਸਲਾਂ ਸਾਡੀਆਂ ਰੋਲ ਕੇ, ਫਸਲਾਂ ਸਾਡੀਆਂ ਬਰਬਾਦ ਕਰਕੇ ਕਿਤੇ ਨਾ ਕਿਤੇ ਰੱਬ ਵੀ ਸਰਕਾਰਾਂ ਦਾ ਭਾਈਵਾਲ ਬਣ ਰਿਹਾ। ਇਸੇ ਵਿੱਚੋਂ ਨਿਕਲਣ ਦਾ ਤਾਂ ਇਹੀ ਆ ਵੀ ਸਰਕਾਰਾਂ ਹੀ ਇਹਦੇ 'ਤੇ ਇਹਦਾ ਬੀਮਾ ਕਰਨ ਫਸਲ ਦਾ। ਜੇ ਕੋਈ ਕੁਦਰਤੀ ਕਰੋਪੀ, ਕੁਦਰਤੀ ਆਫਤ ਦੇ ਨਾਲ ਸਾਡੀ ਫਸਲ ਬਰਬਾਦ ਹੁੰਦੀ ਆ ਤੇ ਉਹਦਾ ਸਰਕਾਰ ਬੀਮਾ ਕਰੇ, ਉਹਦਾ ਬੀਮਾ ਸਾਨੂੰ ਦੇਵੇ, ਉਹਦੀ ਭਰਪਾਈ ਕਰਾਵੇ, ਤਾਂ ਹੀ ਕਿਸਾਨ ਉੱਠ ਸਕਦਾ ਆ, ਨਹੀਂ ਤੇ ਦਿਨੋਂ ਦਿਨ ਕਿਸਾਨ ਦੀ ਹਾਲਤ ਬਦਤਰ ਹੋ ਰਹੀ ਆ, ਆਉਣ ਵਾਲੇ ਦਿਨਾਂ 'ਚ ਹੋਰ ਇਹ ਤੋਂ ਥੱਲੇ ਜਾਊ।
ਬਿਲਕੁਲ। ਬਾਪੂ ਜੀ, ਜਿਵੇਂ ਇੱਕ ਅ, ਕਿਸਾਨਾਂ ਵਾਸਤੇ ਸਭ ਤੋਂ ਵੱਡੀ ਇੱਕ ਫਸਲ, ਕਿਉਂਕਿ ਅੰਨਦਾਤਾ ਕਿਹਾ ਜਾਂਦਾ, ਪੂਰੀ ਦੁਨੀਆ ਦਾ ਢਿੱਡ ਭਰਦਾ ਕਿਸਾਨ ਜਿੱਥੇ ਵੀ ਰਹਿੰਦਾ ਹੋਵੇ, ਜਦੋਂ ਫਸਲ ਅ, ਇੱਕ ਕਹਿ ਦਈਏ ਕਿ ਜਵਾਨ ਹੁੰਦੀ ਹੈ, ਖੁਸ਼ੀ ਹੁੰਦੀ ਮਨ ਨੂੰ ਕਿ ਇਸ ਵਾਰ ਇਹ ਕੰਮ ਰਹਿ ਗਿਆ, ਇਹ ਕੰਮ ਕਰਾਂਗੇ, ਘਰ 'ਚ ਸੌ ਖੁਸ਼ੀ ਦਾ, ਕੋਈ ਗਮ ਦਾ, ਕੋਈ ਹੋਰ ਵੱਡਾ ਕਾਰਜ ਕਰਨਾ ਹੁੰਦਾ, ਜਦੋਂ ਇਸ ਤਰ੍ਹਾਂ ਕੁਦਰਤੀ ਮਾਰ ਪੈਂਦੀ ਹੈ ਤੇ ਕਿਹੜੀਆਂ ਕਿਹੜੀਆਂ ਆਸਾਂ ਤੇ ਪਾਣੀ ਫਿਰਦਾ?
ਇਹ ਤੇ ਆ ਵੀ ਕਰਜ਼ਾ ਚੁੱਕ ਕੇ ਕਣਕ ਤੇ ਲਾਇਆ ਹੁੰਦਾ ਸਾਰਾ ਹੀ, ਤੇ ਜੇ ਹੁਣ ਸਾਰਾ ਇੱਕ ਮਹੀਨਾ ਰਹਿ ਗਿਆ ਪੱਕਣ ਚ, ਸਾਰਾ ਖਰਚਾ ਉੱਤੇ ਲਾਇਆ, ਆੜ੍ਹਤੀ ਤੋਂ ਚੁੱਕ ਕੇ, ਕਿਸੇ ਤੋਂ, ਕਿਸੇ ਨੇ ਕਿਸੇ ਤੋਂ ਚੁੱਕ ਕੇ ਲਾਇਆ। ਹੁਣ ਆਣ ਕੇ ਸਭ ਕੁਝ ਗਰਕ ਹੋ ਗਿਆ ਵਾ। ਹੁਣ ਨਿਕਲਣ ਦੀ ਆਸ ਨਹੀਂ ਹੈਗੀ ਵੀ ਕੋਈ ਨਿਕਲੂਗਾ ਵਿੱਚੋਂ। ਤੇ ਹੁਣ ਫਿਰ ਗਾਂਹ ਕਿਸੇ ਨੇ ਆੜ੍ਹਤੀ ਵੀ ਨਹੀਂ ਲਾਗੇ ਲੱਗਣ ਦੇਣਾ ਵੀ ਜੇ ਗਾਂਹ ਦੇ ਕਣਕ ਨਹੀਂ ਖਰਾਬ ਹੋ ਗਈ ਹੈ ਤੇ ਗਾਂਹ ਕਿਸੇ ਨੇ ਕੀ ਦੇਣਾ ਵਾ, ਤੇ ਉਹਨੇ ਫਿਰ ਕੀ ਕਰੂਗਾ ਉਹ?
ਤੋ ਜਿੰਨੀ ਇਹ ਫਸਲ ਵਿਸ ਚੁੱਕੀ ਹੈ, ਸਾਰੀ ਬਰਬਾਦ ਹੋ ਚੁੱਕੀ, ਖਰਾਬ ਹੋ ਚੁੱਕੀ?
ਇਹ ਜੀ ਲਗਭਗ ਟੋਟਲੀ ਜਿਹੜੀ ਥੱਲੇ ਵੇਚ ਚੁੱਕੀ ਹੈ, ਇਹ ਥੱਲਿਓਂ ਗਲ ਜਾਣੀ ਕਣਕ। ਗਲ ਕੇ ਜਿਹੜੀ ਸਾਡੇ ਹਿਸਾਬ ਨਾਲ ਤੇ ਨੱਬੇ ਤੋਂ ਸੌ ਪਰਸੈਂਟ ਹੀ ਜਿਹੜੀ ਆ ਖਤਮ ਹੋ ਚੁੱਕੀ ਆ, ਖਰਾਬ ਹੋ ਗਈ ਆ। ਕਿਉਂਕਿ ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਹੋਇਆ ਸੀ, ਕਿਉਂਕਿ ਸਾਡੇ ਮੰਤਰੀ ਸਾਹਿਬ ਪਿੰਡਾਂ ਦੇ ਵਿੱਚ ਆਏ, ਉਹਨਾਂ ਨੇ ਇਹ ਫੋਲ ਫੋਲ ਕੇ ਆਪ ਆਪਣੇ ਮੂੰਹੋਂ ਕਿਹਾ ਸੀ ਵੀ ਆਹ ਸੌ ਪਰਸੈਂਟ ਕਣਕ ਖਰਾਬ ਹੋ ਗਈ, ਪਰ ਉਹ ਸੌ ਪਰਸੈਂਟ ਲੋਕਾਂ ਦੀ ਖਰਾਬ ਹੋਣ ਦੇ ਬਾਵਜੂਦ ਵੀ ਕਿਸੇ ਨੂੰ ਪੰਜਾ ਪਿਛਲੀ ਵਾਰੀ ਨਹੀਂ ਸੀ ਮਿਲਿਆ। ਤੇ ਐਰਕਾਂ ਵੀ ਜੋ ਪਿਛਲੀ ਵਾਰੀ ਹਾਲ ਹੋਇਆ ਉਹੀ ਕਣਕਾਂ ਦਾ ਹਾਲ ਹੋਇਆ ਆ। ਇਹ ਸੌ ਪਰਸੈਂਟ ਹੀ ਜਿਹੜੀ ਕਣਕ ਆ ਉਹ ਗਰਕ ਹੋ ਚੁੱਕੀ।
ਉਹ ਕਹਿੰਦੇ ਕਿ ਕੁੱਕੜੀ ਦਾ ਵੀ ਮੇਰਾ ਮੁਆਵਜ਼ਾ ਦਿੱਤਾ ਜਾਊਗਾ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੌ ਪਰਸੈਂਟ ਕਣਕ ਜਿਹੜੀ ਬਰਬਾਦ ਹੋਣ ਤੇ ਪਹੁੰਚੀ ਹੈ, ਪਰ ਹੁਣ ਤੱਕ ਕਿਸੇ ਦਾ ਕੋਈ ਧਿਆਨ ਨਹੀਂ, ਕਿਉਂਕਿ ਜੇ ਬੀਤੇ ਕੱਲ੍ਹ ਹੀ ਬਰਸਾਤ ਹੋਈ ਹੈ, ਆਉਣ ਵਾਲੇ ਸਮੇਂ 'ਚ ਮੌਸਮ ਵਿਭਾਗ ਕਹਿ ਰਿਹਾ ਕਿ ਹੋਰ ਬਰਸਾਤਾਂ ਹੋ ਸਕਦੀਆਂ, ਤੇ ਫਿਰ ਕਿੰਨਾ ਨੁਕਸਾਨ ਹੋਊਗਾ?
ਫਿਰ ਜੇ ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਮੌਸਮ ਵਿਭਾਗ ਵੱਲੋਂ ਬਾਰਿਸ਼ ਦੱਸੀ ਜਾਂਦੀ ਆ, ਪਰ ਉਹ ਫਿਰ ਤੋਂ ਜਿਹੜਾ ਆ ਮਾੜੀ ਮੋਟੀ ਕਿਸੇ ਨੂੰ ਕੋਈ ਦੋ ਚਾਰ ਪਰਸੈਂਟ ਵਾਲੀ ਆਸ ਹੈਗੀ, ਫਿਰ ਉਹ ਵੀ ਖਤਮ ਹੋ ਜਾਂਦੀ। ਹਾਂਜੀ ਹਾਂਜੀ।
ਫਿਰ ਤੂੜੀ ਦੀ ਵੀ ਆਸ ਹੈ ਨਹੀਂ ਵੀ ਤੂੜੀ ਵੀ ਬਣ ਜੂਗੀ। ਜੇ ਉਹ ਨਿਕਲਣਾ ਹੀ ਕੱਖ ਨਹੀਂ ਤੇ ਫਿਰ ਤੂੜੀ ਦਾ ਵੀ ਉੱਥੇ ਨਿਕਲਣ ਦਾ ਨਹੀਂ ਆਸ ਹੈਗੀ ਨਿਕਲੂਗੀ।
ਬਿਲਕੁਲ। ਸੋ ਇਹ ਜਿਹੜੀਆਂ ਕਿਸਾਨਾਂ ਦੀਆਂ ਪਰੇਸ਼ਾਨੀਆਂ, ਆਏ ਦਿਨ ਅਸੀਂ ਦੇਖਦੇ ਹਾਂ ਕਿ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਕਰਜ਼ੇ ਦੀ ਮਾਰ ਹੇਠਾਂ ਆ ਕੇ ਫਸਲ ਬਰਬਾਦ ਹੋ ਗਈ ਤਾਂ ਕਿਸਾਨ ਖੁਦਕੁਸ਼ੀ ਕਰ ਲੈਂਦੇ ਆ, ਸਰਕਾਰਾਂ ਮੁਆਵਜ਼ਾ ਨਹੀਂ ਦਿੰਦੀਆਂ ਜਾਂ ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ। ਇੱਕ ਪਾਸੇ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਸੰਘਰਸ਼ ਲੜ ਰਿਹਾ, ਪਰ ਪਿੱਛੇ ਪਰਿਵਾਰਾਂ ਦੇ ਜਿਹੜੇ ਜੀ ਹੈ ਉਹ ਫਸਲਾਂ ਵੀ ਸਾਂਭ ਰਹੇ, ਖੇਤ ਵੀ ਸਾਂਭ ਰਹੇ, ਘਰ ਵੀ ਸਾਂਭ ਰਹੇ ਆ, ਪਰ ਇਸੇ ਦੌਰਾਨ ਕੁਦਰਤੀ ਆਫਤ ਕਰਕੇ ਭਾਰੀ ਨੁਕਸਾਨ ਜਿਹੜਾ ਉਹ ਝੱਲਣਾ ਪੈ ਰਿਹਾ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।